ਬਹੁਜਨ ਸਮਾਜ ਪਾਰਟੀ ਵੱਲੋਂ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਤੇ ਪਿੰਡ ਮੁਹੱਲਾ ਪੱਧਰ ਤੇ ਵਿਚਾਰ ਚਰਚਾ ਤੇ ਫਿਲੌਰ ਹਲਕੇ ਦੇ ਪਿੰਡ ਬੋਪਾਰਾਏ ਵਿਖੇ ਡਾਕਟਰ ਅੰਬੇਡਕਰ ਭਵਨ ਵਿੱਚ ਇੱਕ ਵੱਡਾ ਇਕੱਠ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਪਹੁੰਚੇ, ਜਿਨ੍ਹਾਂ ਦਾ ਬਸਪਾ ਵਰਕਰਾਂ ਵੱਲੋਂ ਸਵਾਗਤ ਕੀਤਾ ਗਿਆ। ਇਸ ਮੌਕੇ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਦੇਸ਼ ਨਿਰਮਾਣ 'ਚ ਸਰਬਪੱਖੀ ਯੋਗਦਾਨ ਤੇ ਅੱਜ ਦੀਆਂ ਰਾਜਨੀਤਿਕ ਪਾਰਟੀਆਂ ਦੀ ਲੋਕਾਂ ਖਿਲਾਫ ਵਿਨਾਸ਼ਕਾਰੀ ਭੂਮਿਕਾ ਤੇ ਵਿਚਾਰ ਚਰਚਾ ਕੀਤੀ ਗਈ। ਕਰੀਮਪੁਰੀ ਨੇ ਸੰਬੋਧਨ ਕਰਦਿਆਂ ਕਿਹਾ ਕਿ ਕਾਂਗਰਸ ਜੈ ਭੀਮ, ਜੈ ਸੰਵਿਧਾਨ ਦੇ ਨਾਮ ਤੇ ਡਰਾਮਾ ਕਰ ਰਹੀ ਹੈ। ਕਾਂਗਰਸ ਡਾਕਟਰ ਅੰਬੇਡਕਰ ਦੇ ਸਮੇਂ ਤੇ ਉਹਨਾਂ ਦੀ ਘੋਰ ਵਿਰੋਧੀ ਸੀ ਤੇ ਉਸ ਨੇ ਬਾਬਾ ਸਾਹਿਬ ਨੂੰ ਸੰਵਿਧਾਨ ਸਭਾ 'ਚ ਜਾਣ ਤੋਂ ਰੋਕਣ ਲਈ ਜਿੱਥੋਂ ਬਾਬਾ ਸਾਹਿਬ ਜਿੱਤ ਕੇ ਆਏ ਸਨ, ਉਹ ਹਲਕਾ ਪਾਕਿਸਤਾਨ ਨੂੰ ਦੇ ਦਿੱਤਾ ਸੀ। ਅੱਜ ਦਲਿਤਾਂ ਦੀਆਂ ਵੋਟਾਂ ਲੈਣ ਲਈ ਜੈ ਸੰਵਿਧਾਨ ਦੇ ਨਾਅਰੇ ਲਾ ਰਹੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਤੇ ਤੰਜ ਕੱਸਦੇ ਹੋਏ ਉਹਨਾਂ ਕਿਹਾ ਕਿ ਆਪ ਸਰਕਾਰ ਨੇ ਨਾ ਤਾਂ ਦਲਿਤਾਂ 'ਚੋਂ ਕੋਈ ਰਾਜ ਸਭਾ ਮੈਂਬਰ ਲਾਇਆ ਤੇ ਨਾ ਹੀ ਪੰਜ ਨਗਰ ਨਿਗਮਾਂ 'ਚ ਕੋਈ ਮੇਅਰ ਹੀ ਦਲਿਤ ਸਮਾਜ 'ਚੋਂ ਲਾਇਆ ਹੈ। ਲੋਕਾਂ ਦਾ ਆਪ ਸਰਕਾਰ ਤੋਂ ਮੋਹ ਭੰਗ ਹੋ ਚੁੱਕਾ ਹੈ। ਇਸ ਤੋਂ ਇਲਾਵਾ ਤੀਰਥ ਰਾਜਪੁਰਾ, ਲਾਲ ਚੰਦ ਔਜਲਾ, ਸੁਖਵਿੰਦਰ ਬਿੱਟੂ, ਸੁਸ਼ੀਲ ਬਿਰਦੀ, ਹੈਪੀ ਰੁੜਕਾ ਨੇ ਆਪਣੇ ਵਿਚਾਰ ਪੇਸ਼ ਕੀਤੇ। ਇਸ ਮੌਕੇ ਅਸ਼ੋਕ ਕੁੜਕਾ, ਡਾਕਟਰ ਲਖਬੀਰ, ਕਮਲ ਮਹਿਮੀ, ਡਾਕਟਰ ਗਿਆਨ ਚੰਦ ਚੌਂਗੜੀਆ, ਰਵੀ ਬੋਪਾਰਾਏ, ਦਇਆ ਸ਼ੰਕਰ, ਅਮਨਦੀਪ ਬੜਾ ਪਿੰਡ, ਗੋਪੀ ਬੋਪਾਰਾਏ, ਰਾਮ ਆਸਰਾ ਵਕੀਲ, ਸਿਵੀ ਬੋਪਾਰਾਏ, ਰਵੀ ਬੋਪਾਰਾਏ, ਪਰਸ਼ੋਤਮ ਬੋਪਾਰਾਏ, ਲੇਖਰਾਜ, ਮੀਰਾ ਗੁਰਾਇਆਨ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਪ੍ਰਧਾਨ ਜੀ, ਅੱਜ ਤੁਸੀਂ ਬੋਪਾਰਾਏ ਵਿਖੇ ਪਹੁੰਚੇ ਆ, ਕਿਸ ਸੰਬੰਧ ਵਿੱਚ, ਕੀ ਪ੍ਰੋਗਰਾਮ, ਕੀ ਏਜੰਡਾ ਹੈਗਾ ਮੀਟਿੰਗ ਦਾ?
ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਭਾਰਤ ਦੇ ਅੰਦਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਤਿਆਰ ਕੀਤਾ ਹੋਇਆ ਸੰਵਿਧਾਨ ਲਾਗੂ ਹੋਇਆ ਸੀ। ਸਭ ਤੋਂ ਪਹਿਲਾਂ ਤਾਂ ਪੂਰੇ ਵਿਸ਼ਵ ਦੇ ਭਾਰਤ ਵਾਸੀਆਂ ਨੂੰ ਮੈਂ ਮੁਬਾਰਕਬਾਦ ਦਿੰਦਾ ਔਰ ਅਸੀਂ ਅੱਜ ਦੇ ਦਿਨ ਤੇ ਪੰਜਾਬ ਦੇ ਅੰਦਰ ਦੁਆਬੇ ਦੀਆਂ ਸਾਰੀਆਂ ਵਿਧਾਨ ਸਭਾ 'ਚ ਵੀਹ ਵੀਹ ਪਿੰਡਾਂ ਦੇ ਵਿੱਚ ਡਾਕਟਰ ਅੰਬੇਡਕਰ ਜੀ ਦੇ ਭਾਰਤ ਦੇ ਨਿਰਮਾਣ ਦੇ ਵਿੱਚ ਸਰਬਪੱਖੀ ਯੋਗਦਾਨ ਔਰ ਦੂਸਰੇ ਰਾਜਨੀਤਿਕ ਦਲਾਂ ਦੀਆਂ ਵਿਨਾਸ਼ਕਾਰੀ ਨੀਤੀਆਂ ਦੇ ਉੱਪਰ ਚਰਚਾ ਕਰਨੇ ਦੇ ਲਈ ਵੀਹ ਵੀਹ ਪਿੰਡ ਦੁਆਬੇ ਦੇ ਹਰ ਵਿਧਾਨ ਸਭਾ 'ਚ ਔਰ ਦਸ ਦਸ ਪਿੰਡ ਮਾਝਾ ਔਰ ਮਾਲਵਾ ਦੇ ਹਰ ਵਿਧਾਨ ਸਭਾ 'ਚ ਅਸੀਂ ਚੁਣੇ ਔਰ ਉਹਨਾਂ ਪਿੰਡਾਂ 'ਚ ਬਹੁਜਨ ਸਮਾਜ ਪਾਰਟੀ ਦਾ ਜਥੇਬੰਦਕ ਢਾਂਚਾ ਵੀ ਤਿਆਰ ਕੀਤਾ ਜਾਊਗਾ।
ਔਰ ਜੋ ਡਾਕਟਰ ਅੰਬੇਡਕਰ ਜੀ ਨੇ, ਕਿਉਂਕਿ ਭਾਰਤ ਦੇ ਅੰਦਰ ਲੰਬਾ ਸਮਾਂ ਮਨੁਸਮ੍ਰਿਤੀ ਰਾਹੀਂ ਇਸ ਦੇਸ਼ ਨੂੰ ਚਲਾਇਆ ਗਿਆ ਔਰ ਮਨੁਸਮ੍ਰਿਤੀ ਰਾਹੀਂ ਇਸ ਦੇਸ਼ ਦੇ ਨਾਗਰਿਕਾਂ ਦੇ, ਇਸ ਦੇਸ਼ ਦੇ ਦਲਿਤਾਂ, ਪਛੜਿਆਂ, ਇਸ ਦੇਸ਼ ਦੇ ਸ਼ੂਦਰਾਂ ਦੇ, ਔਰਤਾਂ ਦੇ ਸਾਰੇ ਹੱਕ ਅਧਿਕਾਰ ਖੋਹ ਲਏ, ਚਾਹੇ ਉਹ ਪੜ੍ਹਾਈ ਦਾ ਹੋਵੇ, ਚਾਹੇ ਉਹ ਸਰਕਾਰੀ ਨੌਕਰੀ ਦਾ ਹੋਵੇ, ਰਾਜਨੀਤੀ ਦਾ, ਧਨ ਔਰ ਧਰਤੀ ਦਾ। ਅੰਗਰੇਜ਼ ਹਕੂਮਤ ਦੇ ਸਮੇਂ ਸੰਵਿਧਾਨ ਦੀ ਸ਼ੁਰੂਆਤ ਹੋਈ ਔਰ ਡਾਕਟਰ ਅੰਬੇਡਕਰ ਜੀ ਨੇ ਜਿਹੜਾ ਸੰਵਿਧਾਨ ਤਿਆਰ ਕੀਤਾ, ਆਜ਼ਾਦੀ ਦੇ ਵਿੱਚ ਬਾਅਦ ਉਹ ਲਾਗੂ ਹੋਇਆ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ। ਤੋ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸੰਵਿਧਾਨ ਸਭਾ ਜਿਹੜੀ ਸੀਗੀ, ਜਿਹੜੀ ਜਿਹੜਾ ਇਹ ਯਤਨਾਂ ਨਾਲ ਡਰਾਫਟਿੰਗ ਕਮੇਟੀ ਦੇ ਚੇਅਰਮੈਨ ਬਾਬਾ ਸਾਹਿਬ ਡਾਕਟਰ ਅੰਬੇਡਕਰ, ਸੰਵਿਧਾਨ ਹੋਂਦ ਵਿੱਚ ਆ ਗਿਆ। ਪਰ ਕਾਂਗਰਸ ਨਹੀਂ ਚਾਹੁੰਦੀ ਸੀ ਕਿ ਇਹ ਸੰਵਿਧਾਨ ਸਭਾ ਦੇ ਵਿੱਚ ਡਾਕਟਰ ਅੰਬੇਡਕਰ ਜੀ ਆਉਣ। ਇਸੇ ਕਰਕੇ ਕਾਂਗਰਸ ਨੇ ਡਾਕਟਰ ਅੰਬੇਡਕਰ ਸਾਹਿਬ ਨੂੰ ਸੰਵਿਧਾਨ ਸਭਾ 'ਚ ਆਉਣ ਤੋਂ ਰੋਕਣ ਲਈ ਸਭ ਤੋਂ ਪਹਿਲਾਂ ਉਹਨੇ ਜਿਸ ਸੀਟ ਤੋਂ ਬਾਬਾ ਸਾਹਿਬ ਜਿੱਤੇ, ਉਹ ਸੀਟ ਹੀ ਚੱਕ ਕੇ ਪਾਕਿਸਤਾਨ ਨੂੰ ਉਹ ਖੇਤਰ ਦੇ ਕੇ ਇਹ ਕਹਿਣਾ ਸ਼ੁਰੂ ਕੀਤਾ ਕਿ ਅੰਬੇਡਕਰ ਪਾਕਿਸਤਾਨ ਦਾ ਸੰਵਿਧਾਨ ਬਣਾਵੇ। ਲੇਕਿਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਪਤਾ ਸੀ ਕਿ ਵੀ ਮੇਰਾ ਸਮਾਜ ਭਾਰਤ ਵਿੱਚ ਵਾ, ਇਸ ਕਰਕੇ ਉਹਨੇ ਅੰਗਰੇਜ਼ ਹਕੂਮਤ ਨਾਲ ਗੱਲ ਕੀਤੀ ਔਰ ਦੁਬਾਰਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਚੁਣ ਕੇ ਸੰਵਿਧਾਨ ਸਭਾ ਦੇ ਵਿੱਚ ਆਏ ਔਰ ਸੰਵਿਧਾਨ ਬਣਾਇਆ। ਉਸੇ ਸੰਵਿਧਾਨ ਦੇ ਵਿੱਚੋਂ ਅੱਜ ਜਿਹੜੇ ਇਸ ਦੇਸ਼ ਦੇ ਦਲਿਤਾਂ ਨੂੰ, ਪਛੜਿਆਂ ਨੂੰ, ਸ਼ੂਦਰਾਂ ਨੂੰ, ਔਰਤਾਂ ਨੂੰ ਜਿੱਥੇ ਸਾਰੇ ਮਨੁੱਖੀ ਹੱਕ ਮਿਲੇ ਆ, ਉੱਥੇ ਜੇ ਸਾਡਾ ਦੇਸ਼ ਦੀ ਏਕਤਾ ਔਰ ਅਖੰਡਤਾ ਮਜ਼ਬੂਤ ਹੈ, ਅਗਰ ਪਝੱਤਰ ਸਾਲ ਦੇਸ਼ ਨੂੰ ਆਪਾਂ ਇੱਕ ਰੱਖ ਸਕੇ, ਪਾਕਿਸਤਾਨ ਦੇ ਟੁਕੜੇ ਹੋ ਗਏ, ਉਹ ਵੀ ਸਾਡੇ ਨਾਲ ਹੀ ਇੱਕ ਦੇਸ਼ ਦੇ ਰੂਪ ਦੇ ਵਿੱਚ ਹੋਂਦ ਵਿੱਚ ਆਇਆ ਸੀ। ਤਾਂ ਭਾਰਤ ਅਗਰ ਇਕਜੁੱਟ ਹੋਆ, ਇਹਦਾ ਕ੍ਰੈਡਿਟ ਹੁਕਮਰਾਨ ਨੂੰ ਨਹੀਂ ਜਾਂਦਾ, ਇਹਦਾ ਕ੍ਰੈਡਿਟ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸੰਵਿਧਾਨ ਨੂੰ ਜਾਂਦਾ।
ਅੱਜ ਜਿਹੜਾ ਪ੍ਰੋਗਰਾਮ ਹੈਗਾ ਤੁਹਾਡਾ, ਪੰਜਾਬ ਦੇ ਕਿੰਨੇ ਜ਼ਿਲ੍ਹਿਆਂ 'ਚ ਹੈਗਾ?
ਸਾਰੇ ਜ਼ਿਲ੍ਹਿਆਂ 'ਚ, ਸਾਰੀਆਂ ਵਿਧਾਨ ਸਭਾ 'ਚ ਅਸੀਂ ਇਹ ਪ੍ਰੋਗਰਾਮ ਦਿੱਤਾ।
ਤੁਸੀਂ ਤੁਸੀਂ ਕਿੱਥੇ ਕਿੱਥੇ ਤੇ ਜਾ ਰਹੇ ਆ?
ਮੈਂ ਪੰਜ ਵਿਧਾਨ ਸਭਾ ਦੇ ਵਿੱਚ ਜਾਣਾ, ਜਿਹਦੇ ਵਿੱਚ ਫਿਲੌਰ ਵੀ ਆ, ਗੜ੍ਹਸ਼ੰਕਰ ਵੀ ਆ, ਫਗਵਾੜਾ ਵੀ ਆ। ਇਸ ਤਰ੍ਹਾਂ ਕਰਕੇ ਪੰਜ ਵਿਧਾਨ ਸਭਾ ਜਿਹੜੀਆਂ ਬੀਐਸਪੀ ਪੰਜਾਂ ਹੀ ਵਿਧਾਨ ਸਭਾ 'ਚ ਇੱਕ ਇੱਕ ਪ੍ਰੋਗਰਾਮ ਜਿੱਥੇ ਮੈਂ ਜਾਊਂਗਾ, ਬਾਕੀ ਸਾਰੀ ਜਗ੍ਹਾ ਸਾਡੀਆਂ ਟੀਮਾਂ ਜਾਣਗੀਆਂ। ਔਰ ਅੱਜ ਦੇ ਪ੍ਰੋਗਰਾਮ 'ਚ ਜਿੱਥੇ ਡਾਕਟਰ ਅੰਬੇਡਕਰ ਜੀ ਦੇ ਯਤਨ, ਇਸ ਦੇਸ਼ ਦੇ ਨਿਰਮਾਣ 'ਚ ਉਹਨਾਂ ਦਾ ਯੋਗਦਾਨ, ਉਹਦੇ ਤੇ ਆਪਾਂ ਚਰਚਾ ਕਰਨੀ ਆ, ਉੱਥੇ ਬੀਜੇਪੀ ਨੇ ਜੋ ਗ੍ਰਹਿ ਮੰਤਰੀ ਨੇ ਦੇਸ਼ ਦੀ ਸੰਸਦ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਪ੍ਰਤੀ ਅਪਮਾਨਜਨਕ ਟਿੱਪਣੀਆਂ ਕੀਤੀਆਂ, ਅਸੀਂ ਇਹ ਮੁੱਦਾ ਨਿਰੰਤਰ ਜਨਤਾ ਦੀ ਕਚਹਿਰੀ 'ਚ ਰੱਖਾਂਗੇ। ਜਦੋਂ ਤੱਕ ਅਮਿਤ ਸ਼ਾਹ ਜੀ ਮਾਫੀ ਨਹੀਂ ਮੰਗਦੇ, ਉਦੋਂ ਤੱਕ ਇਹ ਘਰ ਘਰ ਤੱਕ ਲੈ ਕੇ ਜਾਵਾਂਗੇ ਔਰ ਭਾਰਤੀ ਜਨਤਾ ਪਾਰਟੀ ਦਾ ਅੰਬੇਡਕਰ ਵਿਰੋਧੀ ਚਿਹਰਾ ਜਿਹੜਾ ਉਹ ਜਨਤਾ ਦੇ ਵਿੱਚ ਜਗ ਜ਼ਾਹਰ ਕਰਾਂਗੇ।
ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਛੱਬੀ ਜਨਵਰੀ ਦਾ ਜਿਹੜਾ ਸੰਵਿਧਾਨ ਦਿਵਸ ਦੇ ਮੌਕੇ ਤੇ ਵੱਖ-ਵੱਖ ਪਿੰਡਾਂ ਤੋਂ ਸਾਡੇ ਜ਼ਿੰਮੇਵਾਰ ਸਾਥੀ, ਪਿੰਡਾਂ ਦੇ ਪੰਚ, ਸਰਪੰਚ ਇੱਥੇ ਪਹੁੰਚੇ ਆ ਔਰ ਅੱਜ ਦੇ ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਐਡਵੋਕੇਟ ਅਵਤਾਰ ਸਿੰਘ ਕਰੀਮਪੁਰੀ ਜੀ ਇੱਥੇ ਸੰਬੋਧਨ ਕਰਨਗੇ। ਤੋਂ ਸੰਵਿਧਾਨ ਦਿਵਸ ਤੇ ਸਾਰੇ ਦੇਸ਼ ਨੂੰ ਬਹੁਤ-ਬਹੁਤ ਮੁਬਾਰਕ।